ਗੁਰੂ ਤੁਹਾਨੂੰ ਅਸ਼ੀਰਵਾਦ ਦੇ ਸਕਦਾ, ਲਿਖਵਾ ਨਹੀਂ ਸਕਦਾ। ਲਿਖਣ ਲਈ ਤੁਹਾਨੂੰ ਪੜ੍ਹਨਾ ਪਏਗਾ।
ਫਿਰ ਹਰਦੇਵ ਤੋਂ ਹਰ- ਹਰਦੇਵ ਦਿਲਗੀਰ ਕਿਵੇਂ ਬਣਿਆ ਤੇ ਹਰਦੇਵ ਦਿਲਗੀਰ ਤੋਂ ਹਰਦੇਵ ਥਰੀਕੇ ਵਾਲਿਆ ਕਿਵੇਂ ਬਣਿਆ, ਤੁਹਾਨੂੰ ਜਾਣਦਾ ਹੋਵੇਗਾ, ਪਤਾ ਹੋਵੇਗਾ ਸਾਰਾ ਕੁਛ। ਮੇਰੇ ਖਿਆਲ ਅਨੁਸਾਰ ਤਾਂ ਪਤਾ। ਪ੍ਰਧਾਨਗੀ ਮੰਡਲ ਤੇ ਦੋਸਤੋ, ਅੱਜ ਅਸੀਂ ਜਿਸ ਅਜੀਮ ਸ਼ਖਸੀਅਤ ਦੇ ਜਨਮ ਦਿਵਸ ਤੇ ਇਕੱਠੇ ਹੋਏ ਹਾਂ, ਉਹਦੇ ਬਾਰੇ ਥੋੜ੍ਹਾ ਕੁਝ ਜਾਣਨਾ ਵੀ ਜ਼ਰੂਰੀ। ਤੁਸੀਂ ਬਹੁਤ ਕੁਝ ਜਾਣਦੇ ਹੋ, ਉਹਨਾਂ ਦੇ ਗੀਤਾਂ ਨੂੰ ਬਹੁਤ ਕੁਝ ਸੁਣਿਆ। ਹਰਦੇਵ ਉਰਫ ਹਰੀ ਸਿੰਘ, ਫਿਰ ਹਰਦੇਵ ਸਿੰਘ ਬਣਿਆ, ਫਿਰ ਹਰਦੇਵ ਤੋਂ ਹਰ- ਹਰਦੇਵ ਦਿਲਗੀਰ ਕਿਵੇਂ ਬਣਿਆ ਤੇ ਹਰਦੇਵ ਦਿਲਗੀਰ ਤੋਂ ਹਰਦੇਵ ਥਰੀਕੇ ਵਾਲਿਆ ਕਿਵੇਂ ਬਣਿਆ, ਤੁਹਾਨੂੰ ਜਾਣਦਾ ਹੋਵੇਗਾ, ਪਤਾ ਹੋਵੇਗਾ ਸਾਰਾ ਕੁਛ। ਮੇਰੇ ਖਿਆਲ ਅਨੁਸਾਰ ਤਾਂ ਪਤਾ ਹੋਣਾ ਚਾਹੀਦਾ, ਕਿਉਂਕਿ ਆਪਾਂ ਇਕੱਠੇ ਹਾਂ। ਸੋ ਆਪਾਂ ਇਸ ਲਈ ਇਕੱਠੇ ਹੋਏ ਹਾਂ ਕਿ ਉਸ ਨੂੰ ਆਪਾਂ ਯਾਦ ਵੀ ਕਰਨਾ ਤੇ ਜਿਹੜੇ ਉਸ ਨੇ ਗੀਤ ਲਿਖੇ ਆ, ਕਿਸ ਤਰ੍ਹਾਂ ਲਿਖੇ ਆ, ਉਹਨਾਂ ਬਾਰੇ ਜਾਣਨਾ ਵੀ। ਮੈਂ ਸਿਰਫ ਪੰਜ ਕੁ ਮਿੰਟ ਹੀ ਤੁਹਾਡੇ ਨਾਲ ਸਾਂਝੇ ਕਰਨੇ ਆ, ਕਿਉਂਕਿ ਦੋ ਹਜ਼ਾਰ ਨੌ ਦੇ ਵਿੱਚ ਮੈਂ ਉਹਨਾਂ ਨਾਲ ਬਹੁਤ ਲੰਬੀ ਇੰਟਰਵਿਊ ਕੀਤੀ ਸੀ। ਮੈਗਜ਼ੀਨ ਅਸੀਂ ਕੱਢਦੇ ਸੀ ਤ੍ਰਿਸ਼ੰਕੂ, ਉਹਦੇ ਵਿੱਚ ਉਹ ਛਪੀ ਸੀ। ਉਸ ਦੀਆਂ ਅੰਤਮ ਸਤਰਾਂ ਸੀਗੀਆਂ ਜਿਹੜੀਆਂ ਇੰਟਰਵਿਊ ਦੀਆਂ, ਉਸ ਦਾ ਦੋ ਲਾਈਨਾਂ ਸੀਗੀਆਂ, ਮੈਂ ਉਹ ਤੁਹਾਡੇ ਨਾਲ ਸਾਂਝੀਆਂ ਕਰਦਾ ਪਹਿਲਾਂ। ਤੇ ਹੁਣ ਤਾਂ ਮੇਰੇ ਮਨ ਦਾ ਪੰਛੀ ਨਵੀਂ ਉਡਾਨ ਭਰੇ, ਐਸਾ ਗੀਤ ਲਿਖਾਂ ਜੋ ਮੈਨੂੰ ਜੱਗ ਤੇ ਅਮਰ ਕਰੇ। ਇਹ ਉਹਨਾਂ ਨੇ ਲਾਸਟ ਦੇ ਵਿੱਚ ਕਰੀਆਂ ਸੀ। ਤੋ ਤੁਹਾਨੂੰ ਪਤਾ ਹੋਏਗਾ ਕਿ ਰਾਮ ਸਿੰਘ ਤੇ ਅਮਰ ਸਿੰਘ ਦੀ ਕੁੱਖੋਂ ਉਹਦੀ ਮਾਂ ਦੇ ਕਹਿਣ ਅਨੁਸਾਰ ਭਾਦੋਂ ਦੇ ਪਿਛਲੇ ਪਛਵਾੜ ਤੇ ਦਾਦੀ ਅਗਲੇ ਪਛਵਾੜ ਦੀ ਗੱਲ ਕਰਦੀ ਸੀ ਕਿ ਜਨਮਿਆ ਉਹ, ਪਰ ਲਿਖਿਆ ਗਿਆ ਜੋ ਮਾਸਟਰ ਨੇ ਦਰਜ ਕਰਾਇਆ ਸੀਗਾ ਉੱਨੀ ਨੌ ਉੱਨੀ ਸੌ ਉਨਤਾਲੀ ਉਹਨਾਂ ਦਾ ਜਨਮ ਹੈ ਜੀ।
ਕਿਰਤੀ ਪਰਿਵਾਰ ਦੇ ਵਿੱਚ ਜਨਮਦੇ ਆ। ਉਸ ਕਿਰਤੀ ਪਰਿਵਾਰ ਦੇ ਵਿੱਚ ਜਿਹੜਾ ਸਵੇਰ ਦੀ ਰੋਟੀ ਤੋਂ ਬਾਅਦ ਸ਼ਾਮ ਦੀ ਰੋਟੀ ਦਾ ਫਿਰ ਫਿਕਰ ਹੁੰਦਾ ਸੀਗਾ ਕਿ ਉਸ ਵੇਲੇ ਉਹ ਕਿਰਤ ਉਹਨਾਂ ਨੂੰ ਰੋਟੀ ਨਹੀਂ ਸੀ ਦੇ ਸਕਦੀ ਦੋ ਟਾਈਮ ਦੀ, ਉਸ ਦੇ ਵਿੱਚ ਉਹ ਜਨਮਦਾ ਬੰਦਾ। ਤੇ ਉਸ ਦੇ ਵਿੱਚ ਜਨਮ ਕੇ ਉਹ ਕਿਸ ਤਰ੍ਹਾਂ ਫਿਰ ਪੜ੍ਹਦਾ। ਚਾਰ ਜਮਾਤਾਂ ਪਿੰਡ ਦੇ ਸਕੂਲ ਦੇ ਵਿੱਚੋਂ ਹੀ ਪੜ੍ਹਦੇ ਆ। ਫਿਰ ਅੱਠਵੀਂ ਤੱਕ ਮਿਡਲ ਸਕੂਲ ਉਸ ਵੇਲੇ ਲਲਤੋਂ ਹੁੰਦਾ ਸੀ, ਢਾਈ ਕਿਲੋਮੀਟਰ ਦੂਰ ਆ ਉੱਥੋਂ। ਉੱਥੋਂ ਉਹ ਲਲਤੋਂ ਦਾਖਲ ਹੁੰਦੇ ਆ ਤੇ ਉੱਨੀ ਸੌ ਤਰਵੰਜਾ ਚੁਰੰਜਾ ਦੇ ਵਿੱਚ ਜਿਹੜੇ ਉਸ ਨੂੰ ਪੜ੍ਹਾ ਰਹੇ ਅਧਿਆਪਕ ਹੁੰਦੇ ਆ, ਉਹ ਹਰੀ ਸਿੰਘ ਦਿਲਬਰ ਹੁੰਦੇ ਆ। ਤੋ ਹਰੀ ਸਿੰਘ ਦਿਲਬਰ ਦਾ ਪ੍ਰਭਾਵ ਲੈਂਦੇ ਆ ਪਹਿਲਾਂ ਉਹ, ਕਿਉਂਕਿ ਉਹ ਢਾਡੀ ਵੀ ਹੁੰਦੇ ਆ, ਉਹਨੂੰ ਪੜ੍ਹਾਉਂਦੇ ਵੀ ਆ, ਪ੍ਰਭਾਵ ਲੈਂਦੇ ਆ, ਇੱਧਰਲੇ ਪਾਸੇ ਆਉਂਦੇ ਆ। ਤੇ ਅੱਠਵੀਂ ਜਮਾਤ ਦੇ ਵਿੱਚ ਪਹਿਲਾ ਬਾਲ ਗੀਤ ਲਿਖਿਆ ਉਹ ਦਿਲਬਰ ਹੋਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੀ ਛਤਰ ਛਾਇਆ ਦੇ ਵਿੱਚ, ਜਿਹੜਾ ਕਿ ਸਾਹਿਤ ਸਮਾਚਾਰ ਦੇ ਜਿਹੜੇ ਛਾਪਦੇ ਹੁੰਦੇ ਸੀਗੇ ਲਾਹੌਰ ਬੁੱਕ ਸ਼ਾਪ ਵਾਲੇ ਜੀਵਨ ਸਿੰਘ ਹੋਰੀ, ਉਹ ਇੱਕ ਬੱਚਿਆਂ ਦਾ ਰਸਾਲਾ ਵੀ ਕੱਢਦੇ ਸੀਗੇ ਬਾਲ ਦਰਬਾਰ, ਜਿਹਦੇ ਸੰਪਾਦਕ ਹੁੰਦੇ ਸੀ ਅਜੈਬ ਚਿੱਤਰਕਾਰ। ਉਹਨਾਂ ਦਾ ਪਹਿਲਾ ਗੀਤ ਉਹਦੇ ਵਿੱਚ ਉਹ ਛਪਦਾ ਅੱਠਵੀਂ ਜਮਾਤ ਦੇ ਵਿੱਚ। ਫਿਰ ਉਹਨਾਂ ਨੂੰ ਐ ਪਤਾ ਲੱਗਦਾ ਕਿ ਦਿਲਬਰ ਹੋਰਾਂ ਨੇ ਤਕੱਲਸ ਰੱਖਿਆ ਹੋਇਆ ਦਿਲਬਰ, ਮੈਂ ਕੀ ਰੱਖਾਂ? ਤੇ ਫਿਰ ਕਹਿੰਦੇ ਉਸ ਲਈ ਮੈਨੂੰ ਯਾਦ ਆ ਗਿਆ, ਮੈਂ ਦਲਗੀਰ ਰੱਖਦਾ। ਤੋਂ ਹਰੀ ਸਿੰਘ ਤੋਂ ਨਾ ਹਰੀ ਸਿੰਘ ਹਾਹਾ ਨਿਕਲਿਆ ਸੀ, ਹਰੀ ਸਿੰਘ ਘਰਦਿਆਂ ਨੇ ਰੱਖਿਆ ਸੀ, ਪਰ ਨਹੀਂ ਮਨਜ਼ੂਰ ਹੋਇਆ, ਫਿਰ ਹਰਦੇਵ ਸਿੰਘ ਰੱਖ ਦਿੱਤਾ ਗਿਆ ਤੇ ਹਰਦੇਵ ਸਿੰਘ ਦਲਗੀਰ ਬਣਦੇ ਆ, ਹਰਦੇਵ ਦਲਗੀਰ ਬਣ ਜਾਂਦੇ ਆ। ਫਿਰ ਉਹਨਾਂ ਦੇ ਮਨ ਸੀ ਕਿ ਮੈਨੂੰ ਪਿੰਡ ਨੇ ਬਹੁਤ ਕੁਝ ਦਿੱਤਾ ਹੈ, ਮੈਂ ਜਿਸ ਪਿੰਡ ਦੀਆਂ ਗਲੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਸਾਰੇ ਦੇ ਵਿੱਚ ਵਿਚਰਿਆ ਚੁੱਕਿਆ, ਉਹਦਾ ਵੀ ਨਾਂ ਹੋਣਾ ਚਾਹੀਦਾ ਮੇਰੇ ਕੋਲ। ਮੈਨੂੰ ਐ ਮੇਰੇ ਮਨ ਦੇ ਵਿੱਚ ਆ ਕਿ ਉਹਦਾ ਨਾਂ ਮੈਂ ਅਮਰ ਕਰਦਾ। ਤੇ ਫਿਰ ਮੈਂ ਦੇਵ ਥਰੀਕੇ ਵਾਲਾ ਬਣਿਆ, ਦੇਵ ਥਰੀਕੇ ਵਾਲਾ ਬਣਿਆ। ਘਰ ਦੇ ਮੈਂ ਤੁਹਾਨੂੰ ਦੱਸਿਆ ਹਾਲਾਤ ਮਾੜੇ ਸੀਗੇ, ਪੜ੍ਹਨਾ ਚਾਹੁੰਦਾ ਸੀਗਾ, ਅੱਠਵੀਂ ਤੋਂ ਜਮਾਤ, ਬਾਪੂ ਘਰ ਦੇ ਕੰਮ ਚਲਾਉਣਾ ਚਾਹੁੰਦਾ ਸੀਗਾ, ਪਰ ਦਾਦੀ ਨੇ ਕਿਹਾ ਇਹਨੂੰ ਪੜ੍ਹਨ ਦੇ ਜਿਸ ਤਰ੍ਹਾਂ ਮਰਜ਼ੀ ਕਰ। ਦਸਵੀਂ ਮਾਲਵਾ ਖਾਲਸਾ ਹਾਈ ਸਕੂਲ ਤੋਂ ਉਹਨਾਂ ਨੇ ਦਾਖਲਾ ਲਿਆ। ਇੱਥੇ ਸੱਤ ਕਿਲੋਮੀਟਰ ਪੈਂਦਾ ਸੀਗਾ ਤੇ ਸੱਤ ਕਿਲੋਮੀਟਰ ਉਹ ਤੁਰ ਕੇ ਆਉਂਦੇ ਸੀ।
ਤੇ ਦਸਵੀਂ ਉਹਨਾਂ ਨੇ ਪਚਵੰਜਾ ਦਾਖਲ ਹੁੰਦੇ ਆ, ਸਤਵੰਜਾ 'ਚ ਕੀਤੀ ਹੈ। ਤੇ ਸਤਵੰਜਾ ਦੇ ਵਿੱਚ ਇਹ ਜਿਹੜੀ ਸਿੱਧਵਾਂ ਨਹਿਰ ਹੈ ਨਾ, ਇਹ ਉਸ ਲਈ ਪੱਟੀ ਜਾ ਰਹੀ ਸੀ। ਸਿੱਧਵਾਂ ਨਹਿਰ ਪੱਟੀ ਜਾ ਰਹੀ ਸੀ ਉਸ ਲਈ, ਉਸ ਲਈ ਇੱਥੋਂ ਲੰਘ ਕੇ ਜਾਂਦੇ ਹੁੰਦੇ ਸੀ ਉਹ ਜਿਹੜੇ ਹੈਗੇ। ਤੇ ਉਹ ਸੱਤ ਕਿਲੋਮੀਟਰ ਕਹਿੰਦੇ ਫਿਰ ਬਾਪੂ ਨੇ ਕਿਹਾ ਵੀ ਰੇਤਾ ਜੋ ਜਾਂਦੇ ਆ, ਉਹਨਾਂ ਨੇ ਇੱਕ ਮਾੜਾ ਜਿਹਾ ਸਾਈਕਲ ਲੈ ਤਾ, ਉਹ ਚੱਲਿਆ ਤਾਂ ਘੱਟ, ਮੋਢੇ ਤੇ ਜ਼ਿਆਦਾ ਰਿਹਾ। ਤੇ ਉਹ ਸੱਤ ਕਿਲੋਮੀਟਰ ਸਾਈਕਲ ਦਾ ਭਾਰ ਵੀ ਨਾਲੇ ਚੱਕ ਕੇ ਕਹਿੰਦਾ ਅਸੀਂ ਆਉਂਦੇ ਰਹੇ ਤੇ। ਉਸ ਤੋਂ ਬਾਅਦ ਜਗਰਾਉਂ ਬੇਸਿਕ ਟ੍ਰੇਨਿੰਗ ਸਕੂਲ ਤੋਂ ਟ੍ਰੇਨਿੰਗ ਲਈ ਤੇ government multipurpose school higher secondary school ਦੇ ਵਿੱਚ ਉਹ ਟੀਚਰ ਲੱਗਦੇ ਆ ਪਹਿਲੇ ਵਾਰੀ। ਤੇ ਉਸ ਤੋਂ ਬਾਅਦ ਜੇ ਬੀ ਟੀ ਨਾਲੇ ਨਾਲ ਕਰਦੇ ਆ ਤੇ ਜੇ ਬੀ ਟੀ ਦੇ ਦੌਰਾਨ ਹੀ ਵਿਆਹ ਹੋ ਜਾਂਦਾ ਤੇ ਉਹਦੇ ਵਿੱਚ ਉਹ ਇੱਕ ਲਾਈਨ ਬੋਲਦੇ ਆ ਆਪਣੀ ਇੰਟਰਵਿਊ ਦੇ ਵਿੱਚ, ਕਹਿੰਦੇ ਵੀ ਜਿੰਦ ਗੁੱਡੀਆਂ ਦੇ ਜਿੰਦ ਗੁੱਡੀਆਂ ਦੇ ਖੇਡਣ ਜੋਗੀ ਦੱਬ ਲਈ ਕਬੀਲਦਾਰੀ ਨੇ। ਤਾਂ ਕਹਿੰਦਾ ਫਿਰ ਕਬੀਲਦਾਰੀ ਨੇ। ਉਸ ਤੋਂ ਬਾਅਦ ਕਹਿੰਦਾ ਮੇਰੀ ਬਦਲੀ ਸਾਹਨੇਵਾਲ ਹੋ ਜਾਂਦੀ ਹੈ। ਸਾਹਨੇਵਾਲ ਥਰੀਕੇ ਤੋਂ ਵੀਹ ਕਿਲੋਮੀਟਰ ਹੈ।
ਕੀ ਕਰੀਏ ਹੁਣ?
ਸਾਰੀ ਉਮਰ ਜਿੰਨਾ ਚਿਰ ਸਾਹਨੇਵਾਲ ਰਹੇ ਆ, ਸਾਈਕਲ ਤੇ ਥਰੀਕੇ ਤੋਂ ਸਾਹਨੇਵਾਲ ਸਕੂਲ 'ਚ ਜਾਣਾ, ਉੱਥੋਂ ਵਾਪਸ ਆਉਣਾ, ਚਾਲੀ ਕਿਲੋਮੀਟਰ ਸਾਈਕਲ ਉਹ ਚਲਾ ਕੇ ਜਾਂਦੇ। ਮਤਲਬ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਹਰਦੇਵ ਦਲਗੀਰ ਤੋਂ ਹਰਦੇਵ ਥਰੀਕੇ ਵਾਲਾ ਬਣਨ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਜਿਵੇਂ ਆਪਾਂ ਸਮਝਦੇ ਹਾਂ ਵੀ ਫੇਸਬੁੱਕਾਂ ਦੇ ਜ਼ਰੀਏ ਬਣ ਕੇ ਬਹੁਤ ਵੱਡੇ ਅਸੀਂ ਬਣ ਜਾਂਦੇ ਹਾਂ ਪਾ ਕੇ। ਉਹਦਾ ਸੰਘਰਸ਼ ਦੇਖੋ ਉਸ ਬੰਦੇ ਦਾ ਕਿੰਨਾ, ਗਰੀਬੀ 'ਚੋਂ ਉੱਠ ਕੇ ਤੇ ਅੱਗੇ ਤੱਕ ਜਿਹੜਾ ਉਹ ਬਣਦਾ, ਜਿਹੜਾ ਉਹਨੂੰ ਉਸ ਨੂੰ ਬਣਾਉਂਦਾ। ਫਿਰ ਦੱਸਦੇ ਆ ਕਿ ਮਲਟੀਪਰਪਜ਼ ਪੜ੍ਹਦਿਆਂ ਹੋਇਆਂ ਮਾਈ ਆਨੰਦ ਕੌਰ ਦਾ ਗੁਰਦੁਆਰਾ ਹੈਗਾ। ਮਾਈ ਆਨੰਦ ਕੌਰ ਦੇ ਗੁਰਦੁਆਰੇ ਕੋਲ ਡਾਕਟਰ ਦੱਤਾ ਦੀ ਦੁਕਾਨ ਹੁੰਦੀ ਸੀਗੀ। ਡਾਕਟਰ ਦੱਤਾ ਦੀ ਦੁਕਾਨ ਦੇ ਉੱਤੇ ਜਿਹੜਾ ਹੈਗਾ ਸੀਗਾ ਉਹ ਲੋਕੀ ਆਉਂਦੇ ਜਾਂਦੇ ਸੀ, ਕਿਉਂਕਿ ਉਹ ਜਿਹੜਾ ਹੈਗਾ ਉੱਥੇ ਕਿਤਾਬਾਂ ਪਈਆਂ ਹੁੰਦੀਆਂ, ਸਾਰਾ ਕੁਝ ਹੁੰਦਾ ਸੀਗਾ। ਤੇ ਉੱਥੇ ਹੀ ਇੱਕ ਬੰਦਾ ਪ੍ਰੇਮ ਕੁਮਾਰ ਸ਼ਰਮਾ ਆਉਂਦਾ ਸੀ, ਜਿਹੜਾ ਨੌਕਰੀ ਕਰਦਾ ਸੀਗਾ ਉੱਥੇ। ਉਹ ਮਾੜਾ ਮੋਟਾ ਗਾ ਵੀ ਲੈਂਦਾ ਸੀ ਤੇ ਐਚ ਐਚ ਐਮ ਵੀ ਵਾਲਿਆਂ ਨੇ ਕਿਤੇ ਉਹਨੂੰ ਰਿਕਾਰਡ ਕਰਨ ਲਈ ਕਹਿ ਤਾ। ਤੇ ਦੱਤਾ ਕਹਿੰਦਾ ਵੀ ਦਲਗੀਰ ਜੀ ਤੁਸੀਂ ਲਿਖੋ ਗੀਤ। ਕਹਿੰਦਾ ਮੈਂ ਗੀਤ ਲਿਖ ਨਹੀਂ ਸਕਦਾ, ਇੱਥੇ ਗੀਤ ਜੋੜ ਸਕਦਾ। ਅੱਜ ਸਾਡੇ 'ਚ ਗੀਤ ਜੋੜਨ ਵਾਲੇ ਜ਼ਿਆਦਾ ਨੇ, ਲਿਖਣ ਵਾਲੇ ਘੱਟ ਨੇ ਬਹੁਤ ਜ਼ਿਆਦਾ ਜਿਹੜੇ ਹੈਗੇ ਆ। ਤੁਕਬੰਦੀ ਕਰਨ ਵਾਲੇ ਬਹੁਤ ਨੇ, ਗੀਤ ਲਿਖਣ ਵਾਲੇ ਨਹੀਂ ਹੈਗੇ ਬਹੁਤੇ।
ਕਹਿੰਦੇ ਨਹੀਂ ਤੂੰ ਲਿਖ ਦੇ ਯਾਰ। ਚਾਰ ਗੀਤ ਲਿਖ ਤੇ ਪ੍ਰੇਮ ਕੁਮਾਰ ਸ਼ਰਮਾ ਨੇ ਗਾ ਤੇ ਚੁੱਪ ਚਪਾਂ ਹੋ ਗਈ। ਕਹਿੰਦਾ ਮੇਰੇ ਮਨ ਚ ਅਚਵੀ ਸੀਗੀ, ਮੈਂ ਪੁੱਛਿਆ ਕਰਾਂ ਪ੍ਰੇਮ ਕੁਮਾਰ ਨੂੰ ਬਈ ਗੀਤ ਆਏ ਨਹੀਂ। ਕਹਿੰਦੇ ਫਿਰ ਮੈਂ ਕਿਹਾ ਵੀ ਤੂੰ ਮੈਨੂੰ ਐਡਰੈਸ ਦੇ। ਐਡਰੈਸ ਲਿਖ ਕੇ ਦੇਵ ਨੇ ਆਪ ਚਿੱਠੀ ਲਿਖੀ, ਤੋ ਚਿੱਠੀ ਲਿਖੀ, ਉਹਨਾਂ ਦਾ ਜਵਾਬ ਆਇਆ, ਨਾਲੇ ਚਾਲੀ ਰੁਪਈਏ ਵੀ ਆ ਗਏ, ਜਿਹੜੀ ਰਿਐਲਟੀ ਸੀ। ਉਹ ਪਹਿਲੀ ਰਿਐਲਟੀ ਚਾਰ ਗੀਤਾਂ ਤੇ ਜਿਹੜੇ ਜੋੜਿਆਂ ਹੋਇਆਂ ਤੇ ਲਿਖੇ ਹੋਇਆਂ ਤੇ ਨਹੀਂ, ਉਹਨਾਂ ਨੂੰ ਮਿਲੀ ਸੀ। ਉਹ ਗੀਤ ਜਿਹੜੇ ਹੈਗੇ ਆ ਫਿਰ ਚੱਲੇ। ਇਹਨਾਂ ਦਿਨਾਂ ਦੇ ਵਿੱਚ ਹੀ ਵਰਿੰਦਰ ਲੰਬੜਦਾਰ ਨੇ ਫਿਲਮ ਬਣਾ ਰਿਹਾ ਸੀਗਾ। ਕਹਿੰਦਾ ਉਹ ਵੀ ਦੱਤਾ ਦੀ ਦੁਕਾਨ ਤੇ ਆ ਗਿਆ, ਉਹ ਅੱਡਾ ਸੀ ਉਸ ਲਈ ਉਹ। ਤੋ ਮੈਨੂੰ ਕਹਿੰਦੇ ਵੀ ਗੀਤ ਲਿਖ ਦੇ। ਉਹ ਕਹਿੰਦਾ ਮੈਂ ਲਿਖ ਦਿਆਂਗਾ ਕੋਈ ਨਹੀਂ। ਕਹਿੰਦਾ ਨਹੀਂ ਹੁਣੇ ਹੀ ਚਾਹੀਦਾ। ਕਹਿੰਦਾ ਹੁਣੇ ਤਾਂ ਫਿਰ ਮੈਂ ਜੋੜ ਸਕਦਾ, ਲਿਖ ਨਹੀਂ ਸਕਦਾ। ਤਾਂ ਕਹਿੰਦਾ ਹੁਣੇ ਹੀ ਜੋੜ ਦੇ ਜੋ ਹੈਗਾ। ਤਾਂ ਫਿਰ ਉਹ ਗੀਤ ਜੋੜਿਆ, ਜੀਟੀ ਰੋਡ ਤੇ ਦੁਹਾਈਆਂ ਪਾਵੇ। ਉਹ ਜੋੜਿਆ ਹੋਇਆ, ਲਿਖਿਆ ਹੋਇਆ ਨਹੀਂ ਹੈਗਾ। ਇਸ ਤੋਂ ਬਾਅਦ ਕਹਿੰਦਾ ਇਹ ਗੀਤ ਬਹੁਤ ਚੱਲਿਆ, ਸਾਰਾ ਕੁਝ ਹੋਇਆ। ਫਿਰ ਮੈਨੂੰ ਖਿਆਲ ਆਇਆ ਕਿ ਨਹੀਂ, ਮੈਨੂੰ ਹੁਣ ਗੀਤ ਲਿਖਣ ਲਈ ਗੁਰੂ ਵੀ ਧਾਰਨਾ ਚਾਹੀਦਾ ਹੈ। ਤਾਂ ਫਿਰ ਉਹਨਾਂ ਨੇ ਗੁਰੂ ਧਾਰਿਆ। ਕੌਣ ਭਲਾ? ਉਹ ਸੀਗਾ ਗੁਰਦੇਵ ਸਿੰਘ ਮਾਨ। ਗੁਰਦੇਵ ਸਿੰਘ ਮਾਨ ਨੂੰ ਗੁਰੂ ਧਾਰਦੇ ਆ ਉਹ। ਤੇ ਗੁਰੂ ਜਦੋਂ ਧਾਰਿਆ, ਗੁਰੂ ਤੁਹਾਨੂੰ ਅਸ਼ੀਰਵਾਦ ਦੇ ਸਕਦਾ, ਲਿਖਵਾ ਨਹੀਂ ਸਕਦਾ। ਲਿਖਣ ਲਈ ਤੁਹਾਨੂੰ ਪੜ੍ਹਨਾ ਪਏਗਾ। ਤੋ ਇਸ ਲਈ ਹਰਦੇਵ ਦਲਗੀਰ ਨੇ ਉਸ ਦਿਨ ਵਿੱਚ ਸਹੁੰ ਖਾਧੀ ਸੀ ਕਿ ਕੁਝ ਵੀ ਲਿਖਣ ਲਈ ਮੈਨੂੰ ਪੜ੍ਹਨਾ ਪਏਗਾ। ਤੇ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਈ ਵੀ ਵਧੀਆ ਕਿਤਾਬ ਜਿਸ ਵੀ ਦੁਕਾਨ ਦੇ ਉੱਤੇ ਜਿੱਥੋਂ ਵੀ ਮਿਲਦੀ ਹੋਵੇ, ਉਹਨਾਂ ਦਾ ਸੀਗਾ ਕਿ ਉਹ ਲੈ ਕੇ ਉਸਨੇ ਪੜ੍ਹਨੀ ਪੜ੍ਹਨੀ ਆ ਤੇ ਪੜ੍ਹਨੀ ਵੀ ਨਹੀਂ, ਅੱਗੇ ਦੱਸਣੀ ਵੀ ਆ ਤੇ ਉਹਨਾਂ ਨੂੰ ਦੇਣੀ ਵੀ ਆ। ਉਹ ਦਲਗੀਰ ਦੀ ਇਹ ਖਾਸੀਅਤ ਸੀ, ਐਵੇਂ ਨਹੀਂ ਸੀ ਉਹ ਜਿਹੜਾ ਹੈਗਾ ਲਿਖ। ਤੇ ਇਸੇ ਦੌਰਾਨ ਹੀ ਫਿਰ ਕੁਲਦੀਪ ਮਾਣਕ ਨਾਲ ਉਹਨਾਂ ਦਾ ਜਿਹੜਾ ਹੈਗਾ ਮੇਲ ਜੋਲ ਹੁੰਦਾ ਤੇ ਉਹਨਾਂ ਨੇ ਕਿਹਾ ਵੀ ਪੰਜਾਬੀ ਗੀਤਕਾਰੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਨਵੀਂ ਗੱਲ ਕਰਨੀ ਚਾਹੀਦੀ ਹੈ ਕਿ ਜਿਹੜੀ ਆਪਣੀ ਵੱਖਰੀ ਲੀਹ ਨੂੰ ਤੋਰਦੀ ਹੈ। ਤਾਂ ਉਹ ਸੀਗੀਆਂ ਲੋਕ ਗਥਾਵਾਂ। ਫਿਰ ਕਹਿੰਦਾ ਮੈਂ ਸਾਰਾ ਕਿੱਸਾ ਕਾਵਿ, ਸਾਰਾ ਮੱਧ ਕਾਵਿ, ਸਾਰਾ ਸੂਫੀ ਕਾਵਿ, ਸਾਰਾ ਗੁਰਮਤਿ ਕਾਵਿ, ਸਾਰਾ ਜੋ ਉਸ ਵੇਲੇ ਦਾ ਸਾਰਾ ਸੀ ਮੈਂ ਸਾਰਾ ਪੜ੍ਹਿਆ ਲਿਖਣ ਤੋਂ ਪਹਿਲਾਂ। ਤੇ ਫਿਰ ਮੈਂ ਗਥਾਵਾਂ ਜਿਹੜੀਆਂ ਹੈਗੀਆਂ ਸੀ ਲਿਖੀਆਂ ਤੇ ਮੈਂ ਐਚ ਐਚ ਐਮ ਵੀ ਵਾਲੇ ਜਿਹੜੇ ਹੈਗੇ ਸੀ ਉਹਨੂੰ ਰਿਕਾਰਡ ਕਰਨ ਤੇ ਸਹਿਮਤ ਨਹੀਂ ਸੀ ਹੋ ਰਹੇ, ਕਹਿੰਦੇ ਨਹੀਂ ਇਹ ਨਹੀਂ ਚੱਲਣੀਆਂ ਹੈਗੀਆਂ। ਅਲਟੀਮੇਟਲੀ ਜਦੋਂ ਗਥਾਵਾਂ ਚੱਲੀਆਂ, ਰਿਕਾਰਡ ਹੋਈਆਂ, ਚੱਲੀਆਂ, ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਕਿੱਥੋਂ ਦੇ ਕਿੱਥੇ ਉਹ ਨਿਕਲ ਗਏ।
ਹਰਦੇਵ ਦਿਲਗੀਰ ਹੋਰਾਂ, ਵੈਸੇ ਉਹਨਾਂ ਦੇ ਹਰ ਗਾਥਾ ਨੂੰ ਨਾ ਕਲੀ ਕਹਿ ਦਿੰਦੇ ਆ। ਹਰਦੇਵ ਦਿਲਗੀਰ ਹੋਰਾਂ ਨੇ ਕੁੱਲ ਪੰਦਰਾਂ ਕਲੀਆਂ ਲਿਖੀਆਂ। ਕਲੀ ਛੰਦ ਤਿੰਨ ਤਰ੍ਹਾਂ ਦਾ ਹੁੰਦਾ, ਸੱਚਾ, ਅੰਬ ਤੇ ਰੂਪਾ, ਜਿਹਦੇ ਚੋਂ ਗਿਆਰਾਂ ਕਲੀਆਂ ਕੁਲਦੀਪ ਮਾਣਕ ਨੇ ਗਾਈਆਂ ਤੇ ਚਾਰ ਸੁਰਿੰਦਰ ਸ਼ਿੰਦੇ ਨੇ ਗਾਈਆਂ। ਉਹ ਸਾਰੀਆਂ ਗੁਥਾਵਾਂ ਨੂੰ ਹੀ ਅਸੀਂ ਕਲੀਆਂ ਕਹੀ ਜਾਂਦੇ। ਉਹ ਕਹਿੰਦੇ ਮੇਰੀਆਂ ਸਿਰਫ ਪੰਦਰਾਂ ਕਲੀਆਂ ਹੀ ਸੀਗੀਆਂ ਜਿਨ੍ਹਾਂ ਦੇ ਵਿੱਚੋਂ ਇਹ ਸੀ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਬਦਲਦੇ ਆ? ਉਹ ਕਹਿੰਦਾ ਗੀਤ ਦੇ ਵਿੱਚ ਵਿਸ਼ਾ ਕਿਸ ਤਰ੍ਹਾਂ ਬਦਲਦਾ? ਕਹਿੰਦਾ ਸਮਾਜ ਦੇ ਵਿੱਚ ਜਦੋਂ ਪਰਿਸਥਿਤੀਆਂ ਬਦਲਦੀਆਂ ਤੇ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਜਿਹੜੀਆਂ ਬਹੁਤ ਜ਼ਿਆਦਾ ਟੱਚੀ ਹੁੰਦੀਆਂ, ਤੁਹਾਨੂੰ ਕੁਰੇਦਦੀਆਂ, ਚਾਹੇ ਇਤਿਹਾਸ 'ਚ ਵੀ ਪਈਆਂ ਹੁੰਦੀਆਂ ਜਾਂ ਵਰਤਮਾਨ 'ਚ ਵੀ ਹੁੰਦੀਆਂ, ਤਾਂ ਫਿਰ ਉਹ ਤੁਹਾਡੇ 'ਤੇ ਪ੍ਰਭਾਵ ਪਾਉਂਦੀਆਂ। ਤਾਂ ਥਰੀਕਿਆਂ ਵਾਲੇ ਦਾ ਵੰਡ ਤੋਂ ਲੈ ਕੇ ਅੱਜ ਤੱਕ, ਜਦੋਂ ਤੱਕ ਉਹਨਾਂ ਦੀ ਜ਼ਿੰਦਗੀ ਰਹੀ ਹੈ, ਜਿੰਨੀਆਂ ਵੀ ਬਦਲਦੀਆਂ ਸਥਿਤੀਆਂ ਸੀਗੀਆਂ, ਚਾਹੇ ਉਹ ਵੰਡ ਸੀ, ਚਾਹੇ ਜੰਗਾਂ ਸੀਗੀਆਂ, ਚਾਹੇ ਅੱਤਵਾਦ ਸੀ, ਕਿਸਾਨ ਖੁਦਕੁਸ਼ੀਆਂ ਸੀ, ਦਾਜ ਸੀ, ਭਰੂਣ ਹੱਤਿਆ ਸੀ ਜਾਂ ਨਸ਼ਾ ਸੀ, ਪ੍ਰਦੂਸ਼ਣ ਸੀ, ਜੋ ਵੀ ਸੀ, ਉਹ ਸਾਰਿਆਂ ਬਾਰੇ ਹਰਦੇਵ ਦੇ ਗੀਤ ਨੇ ਤੇ ਉਹ ਗੀਤ ਝਲਕਦੇ। ਦੋ ਕੁ ਮਿੰਟ ਦੀ ਹੋਰ ਹੈ। ਮੈਂ ਪੁੱਛਿਆ ਵੀ ਗੀਤ ਕਿੱਥੇ ਕੁ ਲਿਖਦੇ ਹੁੰਦੇ ਹੋ? ਕਹਿੰਦਾ ਗੀਤ ਸਾਈਕਲ ਤੇ ਸਕੂਲ ਜਾਂਦਿਆਂ ਤੇ ਸਾਈਕਲ ਤੋਂ ਸਕੂਲ ਵਾਪਸ ਆਉਂਦਿਆਂ ਮੇਰੇ ਬ- ਬਹੁਤੇ ਗੀਤ ਇਦੋਂ ਹੀ ਲਿਖੇ ਗਏ, ਬਹੁਤੇ ਗੀਤ ਮੈਂ ਇਦੋਂ ਹੀ ਲਿਖੇ ਸਾਰੇ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਦੱਸਿਓ ਕਿ ਅੱਜ ਕੱਲ੍ਹ ਜਿਹੜਾ ਇਹ ਚੱਲ ਰਿਹਾ ਟ੍ਰੈਂਡ ਚੱਲ ਰਿਹਾ ਹੈਗਾ, ਇਹ ਕੀ ਹੈ? ਕਿ ਜਿਹੜਾ ਗੀਤ ਹੈ, ਇਹ ਗੀਤ ਆਪਣੀ ਰਹਿਤਲ ਨਾਲੋਂ ਟੁੱਟ ਕੇ, ਆਪਣੀ ਜ਼ਮੀਨ ਨਾਲੋਂ ਟੁੱਟ ਕੇ, ਆਪਣੀ ਜਿਹੜੀ ਹੈ ਸਮਾਜਿਕ ਸਰੋਕਾਰ ਉਹਨਾਂ ਨਾਲ ਟੁੱਟ ਕੇ ਇਹ ਸਤਹੀ ਪੱਧਰ ਤੇ ਕਿੱਦਾਂ ਹਲਕਾ ਹੋ ਗਿਆ? ਉਹਨਾਂ ਦਾ ਜਵਾਬ ਬਹੁਤ ਖੂਬਸੂਰਤ ਸੀਗਾ। ਕਹਿੰਦਾ ਗੀਤ ਉਦੋਂ ਨਿਰਵਸਤਰ ਹੋਇਆ, ਇਹ ਗੀਤ ਉਦੋਂ ਨਿਰਵਸਤਰ ਹੋਇਆ ਕਿ ਜਦੋਂ ਕੈਸਟਲ ਕੈਸਟਡ ਕਲਚਰ ਤੇ ਵਪਾਰੀਆਂ ਦੇ ਹੱਥ ਵਿੱਚ ਆ ਗਿਆ, ਗੀਤ ਨਿਰਵਸਤਰ ਹੋ ਗਿਆ ਉਸ ਤੇ ਇਸ ਨੂੰ ਵਸਤਰ ਪਵਾਉਣ ਦੀ ਲੋੜ ਹੈ। ਨਿਰਵਸਤਰ ਤਾਂ ਬਹੁਤ ਹੈ, ਨਿਰਵਸਤਰ ਤੁਸੀਂ ਗੀਤ ਨਿਰਵਸਤਰ ਕਰ ਦਿਓ, ਹੜ੍ਹਾਂ ਦੇ ਹੜ੍ਹ ਆ ਜਾਂਦੇ ਆ ਉੱਤੇ, ਪਰ ਜਦੋਂ ਗੀਤ ਨੂੰ ਵਸਤਰ ਪਵਾਓਗੇ ਨਾ ਤਾਂ ਫਿਰ ਚੋਣਵੇਂ ਬੰਦੇ ਹੀ ਆਉਣਗੇ, ਕਿਉਂਕਿ ਚੋਣਵੇਂ ਹੀ ਸਹੀ ਕੀਮਤਾਂ ਨੂੰ ਲੈ ਕੇ ਚੱਲਣ ਵਾਲੇ ਹੁੰਦੇ ਆ।
ਫਿਰ ਉਹਨਾਂ ਨੇ ਕਿਹਾ ਕੋਈ ਸਨਮਾਨ ਜਿਹੜਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲਿਆ? ਕਹਿੰਦਾ ਮੇਰੀ ਨੌਕਰੀ ਮੇਰਾ ਪਹਿਲਾ ਸਨਮਾਨ ਸੀਗਾ ਕਿ ਜਿਹਨੇ ਮੇਰੀ ਘਰ ਦੀ ਤੰਗੀ ਨੂੰ ਦੂਰ ਕੀਤਾ, ਤੇ ਦੂਸਰਾ ਗੀਤ ਮੇਰਾ ਸਨਮਾਨ ਹੈ, ਦੂਸਰਾ ਗੀਤ ਮੇਰਾ ਸਨਮਾਨ ਹੈ। ਤੇ ਮੇਰੇ ਜਿਉਂਦੇ ਜੀ ਸੁਖਦੇਵ ਅਟਵਾਲ ਅਟਵਾਲ ਸੋਖੀ ਉਦੈਪੁਰੀਆ ਨੇ ਐਸੋਸੀਏਸ਼ਨ ਬਣਾਈ ਸੀ, ਦੇਵ ਤਰੀਕੇ ਵਾਲਿਆ ਐਸਪੀਰੇਸ਼ਨ ਸੁਸਾਇਟੀ, ਡਰਬੀ, ਇੰਗਲੈਂਡ। ਮੇਰੇ ਜਿਉਂਦੇ ਜੀ ਮੇਰੇ ਨਾਂ ਤੇ ਬਣਾਈ ਸੀ। ਇਸ ਤੋਂ ਵੱਡਾ ਸਨਮਾਨ ਕਹਿੰਦਾ ਜ਼ਿੰਦਗੀ 'ਚ ਮੈਨੂੰ ਕਦੀ ਨਹੀਂ ਮਿਲਿਆ, ਨਾ ਮਿਲਣਾ। ਮੈਂ ਕਿਹਾ ਤੁਹਾਡੇ ਗੀਤਾਂ ਨੂੰ ਬੰਦੇ ਦੀ ਪਹਿਚਾਣ ਕਿਵੇਂ ਹੈ? ਬੜਾ ਸੋਹਣਾ ਜਵਾਬ ਸੀ, ਕਹਿੰਦਾ ਬੰਦੇ ਦਾ ਪਹਿਰਾਵਾ ਬੰਦੇ ਦੀ ਪਹਿਚਾਣ ਦੱਸ ਦਿੰਦਾ। ਤੁਸੀਂ ਕੀ ਪਾਉਂਦੇ ਹੋ, ਕੀ ਬੋਲਦੇ ਹੋ, ਤੁਹਾਡੀ ਚਾਲ, ਰਫਤਾਰ, ਗੁਫਤਾਰ ਸਾਰਾ ਕੁਝ ਦੱਸ ਦਿੰਦੀ ਹੈ ਚੱਲ ਵੀ ਤੁਸੀਂ ਕਿਸ ਤਰ੍ਹਾਂ ਦੇ ਬੰਦੇ ਹੋ ਸਕਦੇ ਹੋ। ਗੁਰਦਾਸ ਮਾਨ ਨੇ ਉਹਨਾਂ ਨੇ ਇੱਕ ਵਾਰੀ ਕਿਹਾ ਸੀ ਹਰਦੇਵ ਦਲਗੀਰ ਬਾਰੇ ਕਿ ਬਾਈ ਦੇਵ ਸਾਹਿਬ ਸੁੱਚਮ ਪੰਜਾਬ ਦੀ ਸੁੱਚੀ ਗੀਤਕਾਰੀ ਦਾ ਸਰਮਾਇਆ ਹੈ। ਇਹ ਗੁਰਦਾਸ ਮਾਨ ਨੇ ਦੇਵ ਤਰੀਕਿਆਂ ਵਾਲੇ ਜਿਹੜਾ ਹੈਗਾ ਸੀਗਾ ਉਹ ਕਿਹਾ ਸੀਗਾ। ਤੇ ਮੈਂ ਦੇਵ ਤਰੀਕਿਆਂ ਵਾਲੇ ਪੁੱਛਿਆ ਕਿ ਸੁਸਾਇਟੀ ਨੂੰ ਬਦਲਣ ਲਈ ਗੀਤ ਕਿੱਥੋਂ ਸਹਾਈ ਹੋ ਸਕਦਾ? ਕਹਿੰਦਾ ਸ਼ਕਤੀ ਦਾ ਦੂਜਾ ਨਾਂ ਕਲਮ ਹੁੰਦਾ, ਹਥਿਆਰ ਨਹੀਂ ਹੁੰਦਾ। ਜੇ ਤੁਹਾਡੇ ਗੀਤਾਂ ਦੇ ਵਿੱਚ ਸ਼ਕਤੀ ਹੈ, ਬੋਲਾਂ ਦੇ ਵਿੱਚ ਸ਼ਕਤੀ ਹੈ, ਤਾਂ ਬਹੁਤ ਕੁਝ ਤੁਸੀਂ ਜਿਹੜਾ ਹੈਗਾ ਉਹ ਬਦਲ ਸਕਦੇ ਹੋ। ਮੈਂ ਫਿਰ ਲਾਸਟ 'ਤੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਸ਼ਾਗਿਰਦ? ਕਹਿੰਦਾ ਸ਼ਾਗਿਰਦਾਂ ਦੇ ਵਿੱਚ ਸਾਰੇ ਹੀ ਕਹਿੰਦਾ ਸ਼ਾਗਿਰਦ ਨੇ। ਫਿਰ ਕਹਿੰਦਾ ਬਚਨ ਬੇਦਿਲ, ਮਲਕੀਤ ਮਹਿੰਦੀਪੁਰ, ਗੁੱਡੂ ਸਿੱਧਵਾਂ ਵਾਲਾ, ਅਮਰਜੀਤ ਸ਼ੇਰਪੁਰੀ, ਸਰਬਜੀਤ ਬਿਰਦੀ, ਇਹ ਸ਼ਾਗਿਰਦਾਂ ਦੇ ਵਿੱਚ ਸੀ। ਕੋਈ ਤੀਹ ਬੱਤੀ ਦੇ ਕਰੀਬ ਗੀਤ ਸੰਗ੍ਰਹਿ ਨੇ, ਚਾਰ ਕਹਾਣੀ ਸੰਗ੍ਰਹਿ ਨੇ। ਤੇ ਉਹ ਕਈ ਵਾਰੀ ਕਹਿੰਦੇ ਹੁੰਦੇ ਸੀ ਮੇਰੀ ਕਹਾਣੀ ਮੇਰੇ ਗੀਤਾਂ ਨੇ ਦੱਬ ਦਿੱਤੀ ਹੈ, ਨਹੀਂ ਤਾਂ ਮੈਂ ਕਹਾਣੀਕਾਰ ਬਣਨਾ ਚਾਹੁੰਦਾ ਸੀਗਾ ਪਰ ਗੀਤਕਾਰ ਬਣਿਆ। ਇਹ ਕੁਛ ਜ਼ਿੰਦਗੀ ਦੇ ਮਰਹਲੇ ਸੀਗੇ ਕਿ ਬੰਦਾ ਕਿੱਥੋਂ ਉੱਠ ਕੇ ਕਿੱਥੇ ਤੱਕ ਜਾਂਦਾ, ਉਹਦੇ ਵਿੱਚ ਜ਼ਿੰਦਗੀ ਦਾ ਕਿੰਨਾ ਕੁ ਸੰਘਰਸ਼ ਹੈ ਤੇ ਉਹਦੇ ਆਪਣੇ ਘਰ ਦੀ ਕਿਰਤ ਦਾ ਕਿੰਨਾ ਕੁ ਦੇਣ ਹੈਗੀ ਹੈ, ਉਹਦੇ ਵਿੱਚ ਵੀ ਬੰਦਾ ਉੱਠ ਕੇ ਬਹੁਤ ਬਲਵਾਨ ਬਣਦਾ। ਤੇ ਅੱਜ ਹਰਦੇਵ ਦਲਗੀਰ ਜਿਹੜਾ ਹੈਗਾ ਬਹੁਤ ਬਲਵਾਨ ਤੇ ਉੱਚ ਸ਼ਕਤੀ ਦਾ ਉੱਚ ਦਮਾਲੜਾ ਬੰਦਾ ਹੈਗਾ, ਉਹਨੂੰ ਨਤਮਸਤਕ ਹੈ, ਉਹਨੂੰ ਜਨਮ ਦਿਨ ਮੁਬਾਰਕ।